ਇੱਥੇ ਬਹੁਤ ਗੁਰੂ ਘਰਾਂ ਦੇ ਵਜ਼ੀਰ, ਸੂਝਵਾਨ ਸਿੰਘ, ਸਾਜੀ ਸਿੰਘ, ਵਿਦਵਾਨ ਪੁਰਸ਼, ਬੰਦਗੀ ਵਾਲੀਆਂ ਰੂਹਾਂ ਇੱਥੇ ਹਾਜ਼ਰ ਹਨ। ਬਦਿਆਲਾ ਪਿੰਡ, ਜੋ ਸੰਤ ਮਹਾਰਾਜ ਫਤਿਹ ਸਿੰਘ ਜੀ, ਜਿਹੜੇ ਪੰਜਾਬੀ ਸੂਬੇ ਦੇ ਮੋਢੀ ਹੋਏ ਨੇ ਤੇ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ, ਤੇ ਨਾਲ ਸੰਗਤ ਜੀ ਬਹੁਤ ਕੀਰਤਨ ਦੇ ਧਨੀ ਸਨ ਮਹਾਂਪੁਰਖ। ਮੈਂ ਨਾ ਪਿੱਛੇ ਜਿਹੇ ਸਾਡੇ ਮੂਸੇ ਅਸਥਾਨ ਤੇ ਦੀਵਾਨ ਸੀ ਰਾਤ ਦਾ, ਤੇ ਮੈਂ ਉੱਥੇ ਧਾਰਨਾ ਪੜ੍ਹੀ ਸੀ ਇੱਕ, ਤੇ ਮਹਾਂਪੁਰਸ਼ ਉਹ ਧਾਰਨਾ ਪੜ੍ਹਦੇ ਹੁੰਦੇ ਸੀ। ਮੈਂ ਕਿਹਾ ਸੀ ਸੰਗਤ ਨੂੰ, ਇਹ ਸੰਤ ਮਹਾਰਾਜ ਫਤਿਹ ਸਿੰਘ ਜੀ ਪੜ੍ਹਦੇ ਸੀ ਧਾਰਨਾ। ਉਹ ਪੜ੍ਹਿਆ ਕਰਦੇ ਸੀ, ਇਸ ਮਨ ਕੋ ਕੋਈ ਖੋਜੋ ਭਾਈ। ਗੁਰਬਾਣੀ ਦਾ ਸ਼ਬਦ ਹੈ, ਇਸ ਮਨ ਕੋ ਕੋਈ ਖੋਜੋ ਭਾਈ। ਉਹ ਭਾਈ, ਕੋਈ ਉੱਠੋ ਸੂਰਮਾ ਜਿਹੜਾ ਇਸ ਮਨ ਦੀ ਖੋਜ ਕਰੇ। ਮਨ, ਮਨ ਆਪਾਂ ਕਰਦੇ, ਮਨ, ਮੇਰਾ ਮਨ ਕਰਦਾ, ਮੇਰਾ ਮਨ ਕਰਦਾ। ਮਹਾਰਾਜ ਕਹਿੰਦੇ ਮਨ ਸਮਝਾਵਣ ਕਾਰਨੇ, ਮਨ, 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 ਮਨ ਦੀ ਗੱਲ ਹੋਈ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਮਨ ਦੀ ਗੱਲ ਹੈ, ਸਾਰੀ ਗੱਲ ਮਨ ਤੇ ਖੜੋਤੀ ਹੈ। ਪਰ ਮਹਾਰਾਜ ਕਹਿੰਦੇ ਨੇ, ਇਸ ਮਨ ਕੋ ਕੋਈ ਖੋਜੋ ਭਾਈ। ਇਸ ਮਨ ਨੂੰ ਲੱਭੋ ਵੀ ਕਿੱਥੇ ਹੈ? ਸਿਰ ਤੋਂ ਲੈ ਕੇ ਪੈਰਾਂ ਦੇ ਅੰਗੂਠੇ ਤੱਕ ਡਾਕਟਰ ਪਾੜ ਕੇ ਨਾ ਬੰਦੇ ਦਾ ਸਰੀਰ ਆਪਰੇਸ਼ਨ ਕਰਦਾ ਹੈ, ਤੇ ਸਰੀਰ ਵਿੱਚੋਂ ਗੁਰਮੁਖੋ ਗੁਰਦੇ ਵੀ ਨਿਕਲਦੇ, ਜਿਗਰ ਵੀ ਨਿਕਲਦਾ, ਦਿਲ ਵੀ ਨਿਕਲਦਾ, ਧਮਣੀਆਂ, ਸ਼ਿਰਾਵਾਂ, ਸਭ ਕੁਝ ਨਿਕਲਦਾ। ਪਰ ਐਸਾ ਇੱਕ ਵੀ ਪਾਰਟ ਸਰੀਰ ਵਿੱਚੋਂ ਨਹੀਂ ਨਿਕਲਦਾ ਜਿਹਨੂੰ ਡਾਕਟਰ ਕਹੇ, ਆਹ ਤੇਰਾ ਮਨ ਹੈ। ਸਰੀਰ ਵਿੱਚ ਮਨ ਨਾਂ ਦਾ ਕੋਈ ਪੁਰਜਾ ਹੀ ਨਹੀਂ। ਹੈਰਾਨੀ ਦੀ ਗੱਲ ਇਹ ਹੈ ਗੁਰਮੁਖੋ, ਇੱਕ ਓੰਕਾਰ ਤੋਂ ਲੈ ਕੇ 18, 10, 20 ਤੱਕ 1430 ਅੰਗ ਗੁਰਬਾਣੀ ਸਤਿਗੁਰਾਂ ਨੇ ਸਾਡੇ ਮਨ ਨੂੰ ਸਮਝਾਉਣ ਲਈ ਹੋਈ ਉਚਾਰਨ ਕੀਤੀ। ਆਖੋ ਸਤਨਾਮ ਜਿਹੜਾ ਸਰੀਰ ਵਿੱਚ ਪੁਰਜਾ ਹੀ ਹੈ ਨਹੀਂ, ਉਹਨੂੰ ਸਮਝਾਉਣ ਲਈ।
ਸ੍ਰੀ ਵਾਹਿਗੁਰੂ।
ਤੇ ਮਹਾਰਾਜ ਕਹਿੰਦੇ ਫਿਰ ਇਸ ਮਨ ਕੋ ਕੋਈ ਖੋਜੋ ਭਾਈ, ਮਨ ਨੂੰ ਕਰੋ ਖੋਜ ਵੀ ਲੱਭੋ। ਤਨ ਛੂਟੇ, ਬੰਦੇ ਦਾ ਤਨ ਛੁੱਟ ਗਿਆ, ਆਪਾਂ ਕਹਿੰਦੇ ਬੰਦਾ ਮਰ ਗਿਆ, ਫਲਾਨਾ ਮੌਤ ਹੋ ਗਈ, ਮਤਲਬ ਤਨ ਛੁੱਟ ਗਿਆ। ਜਦੋਂ ਤਨ ਛੁੱਟ ਗਿਆ, ਫਿਰ ਮਹਾਰਾਜ ਕਹਿੰਦੇ ਤਨ ਛੂਟੇ ਮਨ ਕਹਾਂ ਸਮਾਈ। ਫਿਰ ਉਹ ਬੰਦੇ ਦਾ ਮਨ ਕਿੱਥੇ ਚਲਿਆ ਗਿਆ ਜਿਹੜਾ ਕਹਿੰਦਾ ਮੇਰਾ ਮਨ ਨਹੀਂ ਕਰਦਾ ਅੰਮ੍ਰਿਤ ਛਕ ਲਾਂ, ਮੇਰਾ ਮਨ ਨਹੀਂ ਕਰਦਾ ਮੈਂ ਕੇਸ ਰੱਖ ਲਾਂ, ਮੇਰਾ ਮਨ ਨਹੀਂ ਕਰਦਾ ਮੈਂ ਬਾਣੀ ਪੜ੍ਹਾਂ। ਜਿਹੜਾ ਮਨ, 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 ਮਨ ਦੀ ਰੱਟ ਲਾਈ ਜਾਂਦਾ ਨਾ 24 ਘੰਟੇ, ਉਹ ਮਨ ਕਿੱਥੇ ਗਿਆ ਫਿਰ? ਸੰਤ ਮਹਾਰਾਜ ਫਤਿਹ ਸਿੰਘ ਜੀਆਂ ਨੇ ਧਾਰਨਾ ਪੜ੍ਹਨੀ, ਫਿਰ ਮੁਸਲਮਾਨਾਂ ਦੇ ਘਰ ਵਿੱਚ ਜਨਮ ਹੋਇਆ, ਲੇਕਿਨ ਗੁਰਸਿੱਖੀ ਦੇ ਥੰਮ ਰਹੇ ਮਹਾਂਪੁਰਖ। ਉਹਨਾਂ ਨੇ ਧਾਰਨਾ ਪੜ੍ਹਨੀ ਸੰਗਤੇ। ਇਸ ਮਨ ਕੋ ਕੋਈ ਖੋਜੋ ਭਾਈ, ਇਸ ਮਨ ਕੋ ਕੋਈ ਖੋਜੋ ਪਾਈ।
ਇਸ ਮਨ ਕੋ ਕੋਈ ਖੋਜੋ ਪਾਈ, ਇਸ ਮਨ ਕੋ ਕੋਈ ਖੋਜੋ ਪਾਈ।
ਇਸ ਮਨ ਕੋ ਕੋਈ, ਪੜੋ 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 ਸਾਰੇ।
ਇਸ ਮਨ ਕੋ ਕੋਈ ਖੋਜੋ ਪਾਈ।
ਇਸ ਮਨ ਕੋ ਕੋਈ, ਇਸ ਮਨ ਕੋ ਕੋਈ ਖੋਜੋ ਪਾਈ।
ਇਸ ਮਨ ਕੋ ਕੋਈ ਖੋਜੋ ਪਾਈ, ਇਸ ਮਨ ਕੋ ਕੋਈ ਖੋਜੋ ਪਾਈ। ਇਸ ਮਨ ਕੋ ਕੋਈ ਖੋਜੋ ਪਾਈ।
ਤਨ ਛੂਟੇ ਮਨ ਕਹਾਂ ਸਮਾਈ, ਤਨ ਛੂਟੇ ਮਨ ਕਹਾਂ ਸਮਾਈ।
ਤਨ ਛੂਟੇ ਮਨ ਕਹਾਂ ਸਮਾਈ, ਤਨ ਛੂਟੇ ਮਨ ਕਹਾਂ ਸਮਾਈ। ਤਨ ਛੂਟੇ ਮਨ ਕਹਾਂ ਸਮਾਈ, ਤਨ ਛੂਟੇ ਮਨ ਕਹਾਂ ਸਮਾਈ।
ਇਸ ਮਨ ਕੋ ਕੋਈ ਖੋਜੋ ਪਾਈ, ਇਸ ਮਨ ਕੋ ਕੋਈ ਖੋਜੋ ਪਾਈ।
ਇਸ ਮਨ ਕੋ ਕੋਈ ਖੋਜੋ ਪਾਈ, ਇਸ ਮਨ ਕੋ ਕੋਈ ਖੋਜੋ ਪਾਈ। ਇਸ ਮਨ ਕੋ ਕੋਈ ਖੋਜੋ ਪਾਈ, ਇਸ ਮਨ ਕੋ ਕੋਈ ਖੋਜੋ ਪਾਈ।
ਸੰਗਤ ਜੀ, ਇਹ ਮਹਾਂਪੁਰਖਾਂ ਨੇ ਧਾਰਨਾ ਪੜ੍ਹਨੀ, ਗੁਰਬਾਣੀ ਦੀਆਂ ਪੰਕਤੀਆਂ ਇਉਂ ਪੜ੍ਹਨੀਆਂ ਤੇ ਉਹਨਾਂ ਮਹਾਂਪੁਰਸ਼ਾਂ ਦੀ ਇਹ ਕਰਮ ਧਰਤੀ, ਜਨਮ ਧਰਤੀ ਬਣੀ। ਭਾਵੇਂ ਉਹਨਾਂ ਦਾ ਜਨਮ ਆਪਣੇ ਨਾਨਕੇ ਨਗਰ ਹੋਇਆ ਸੀ, ਪਰ ਵਦਿਆਲਾ ਪਿੰਡ ਦੇ ਉਹ ਮਹਾਂਪੁਰਸ਼ ਸਨ। ਬਹੁਤ ਵੱਡਾ ਨਾਮ, ਬੜੀ ਕਠਿਨ ਕਰੜੀ ਕਮਾਈ ਉਹਨਾਂ ਮਹਾਂਪੁਰਸ਼ਾਂ ਨੇ ਕੀਤੀ ਤੇ ਉਹਨਾਂ ਦਾ ਸਥਾਨ ਹੈ ਪਿਆਰਿਓ। ਇਸ ਕਰਕੇ ਵਿਦਵਾਨ ਪੁਰਸ਼ ਬਹੇ ਨੇ ਸੰਗਤ ਵਿੱਚ ਸਾਰੇ, ਮੈਂ ਬੇਨਤੀ ਕਰ ਰਿਹਾ ਸੀ।